ਹਰਿਆਣਾ ਵਿੱਚ ਸਰਕਾਰ ਕਿਸੇ ਦੀ ਵੀ ਹੋਵੇ, ਪਰ ਇੱਕ ਆਗੂ ਨੂੰ ਨਜ਼ਰ ਅੰਦਾਜ਼ ਕਰਨਾ ਮੁਸ਼ਕਿਲ ਹੈ। ਰੇਡੀਓ ਰਿਪੇਅਰਿੰਗ ਦੀ ਦੁਕਾਨ ਚਲਾਉਣ ਵਾਲਾ ਸ਼ਖਸ ਜਿਸ ਨੇ ਸ਼ੁਰੂ ਕਰ ਦਿੱਤੀ Airlines ਕੰਪਨੀ। ਜੁੱਤੇ ਅਤੇ ਚੱਪਲਾਂ ਵੇਚਣ ਵਾਲਾ ਸ਼ਖਸ ਬਣ ਗਿਆ ਸ਼ੂ ਫੈਕਟਰੀ ਦਾ ਮਾਲਕ ਅਤੇ ਵੱਡਾ ਪ੍ਰਾਪਰਟੀ ਡੀਲਰ। ਹਰਿਆਣਾ ਦੇ ਨਿੱਕੇ ਜਿਹੇ ਸ਼ਹਿਰ ਤੋਂ ਆਉਣ ਵਾਲਾ ਸ਼ਖਸ ਜਿਸ ਨੇ ਗੋਆ ਵਿੱਚ ਖੋਲ੍ਹ ਦਿੱਤਾ ਲਗਜ਼ਰੀ Casino ਅਤੇ ਨਾਂ ਰੱਖਿਆ ਬਿਗ ਡੈਡੀ। ਉਹ ਦੌਰ ਵੀ ਆਇਆ ਜਦੋਂ ਆਪਣੀ ਹੀ ਕੰਪਨੀ ਦੀ ਇੱਕ ਕੁੜੀ ਦੇ ਸੁਸਾਈਡ ਨੋਟ ਤੋਂ ਬਾਅਦ ਜੇਲ੍ਹ ਦੀ ਹਵਾ ਖਾਣੀ ਪਈ। ਅਸੀਂ ਗੱਲ ਕਰ ਰਹੇ ਹਾਂ ਹਰਿਆਣਾ ਦੇ ਚਰਚਿਤ ਆਗੂ Gopal Kanda ਦੀ। ਹਰਿਆਣਾ ਦੇ Sirsa ਦੇ ਇੱਕ ਵਕੀਲ ਸਨ ਮੁਰਲੀਧਰ, ਆਰਐਸਐਸ ਨਾਲ ਵੀ ਜੁੜੇ ਹੋਏ ਸੀ। ਪਿਤਾ ਜੋ ਕਰਦੇ ਸੀ ਉਸ ਤੋਂ ਕੁਝ ਵੱਖ ਕਰਨ ਦੀ ਸੋਚੀ ਪੁੱਤਰ Gopal Kanda ਨੇ। 90 ਦੇ ਦਹਾਕੇ ਵਿੱਚ Sirsa ਵਿੱਚ ਹੀ ਰੇਡੀਓ ਰਿਪੇਅਰਿੰਗ ਦੀ ਇੱਕ ਨਿੱਕੀ ਜਿਹੀ ਦੁਕਾਨ ਖੋਲ੍ਹੀ। ਦੁਕਾਨ ਦਾ ਨਾਂ ਦਿੱਤਾ ਜੁਪੀਟਰ ਮਿਊਜ਼ਿਕ ਹੋਮ। ਪਰ ਕਾਂਡਾ ਇੱਥੇ ਰੁਕਣ ਵਾਲੇ ਨਹੀਂ ਸੀ। ਆਪਣੇ ਭਰਾ ਗੋਵਿੰਦ ਕਾਂਡਾ ਦੇ ਨਾਲ ਜੁੱਤੇ ਅਤੇ ਚੱਪਲਾਂ ਦਾ ਬਿਜ਼ਨਸ ਸ਼ੁਰੂ ਕੀਤਾ। ਸਭ ਤੋਂ ਪਹਿਲਾਂ Sirsa ਵਿੱਚ ਹੀ ਇੱਕ ਦੁਕਾਨ ਖੋਲ੍ਹੀ। ਪੈਸੇ ਚੰਗੇ ਬਣਨੇ ਸ਼ੁਰੂ ਹੋਏ। ਹੌਲੀ-ਹੌਲੀ ਗੋਪਾਲ ਦੀ ਪਹੁੰਚ ਵਪਾਰੀਆਂ ਅਤੇ ਆਗੂਆਂ ਤੱਕ ਹੋ ਗਈ। ਇਸ ਦੇ ਵਿਚਾਲੇ ਗੋਪਾਲ ਨੇ ਜੁੱਤਿਆਂ ਦੀ ਫੈਕਟਰੀ ਸ਼ੁਰੂ ਕੀਤੀ। ਇਸ ਦੌਰਾਨ ਕਾਂਡਾ ਦੀ ਨੇੜਤਾ Sirsa ਦੇ ਤਾਕਤਵਰ ਜਟਾਲਾ ਪਰਿਵਾਰ ਨਾਲ ਹੋਈ। 5 ਸਾਲ ਦੇ ਅੰਦਰ 1999 ਤੋਂ 2004 ਦੇ ਵਿਚਾਲੇ ਹਰਿਆਣਾ ਵਿੱਚ INLD ਸਰਕਾਰ ਸੀ। ਇਸ ਦੌਰਾਨ Gopal Kanda ਦਾ ਕਾਰੋਬਾਰ ਕਾਫੀ ਤੇਜ਼ੀ ਨਾਲ ਫੈਲਿਆ। ਹੌਲੀ-ਹੌਲੀ Gopal Kanda ਦੀ ਪਛਾਣ ਬਿਲਡਰਾਂ ਅਤੇ ਕਾਰੋਬਾਰੀਆਂ ਦੇ ਨਾਲ ਹੋਣ ਲੱਗੀ। ਇਹੀ ਉਹ ਦੌਰ ਸੀ ਜਦੋਂ ਕਾਂਡਾ ਨੇ ਤੇਜ਼ੀ ਨਾਲ ਤਰੱਕੀ ਕਰ ਰਹੇ ਗੁੜਗਾਂਵ ਸ਼ਹਿਰ ਨੂੰ ਚੁਣਿਆ ਅਤੇ ਰੀਅਲ ਏਸਟੇਟ ਦੇ ਕੰਮ ਵਿੱਚ ਉਤਰ ਪਏ। ਹੌਲੀ-ਹੌਲੀ ਪ੍ਰਾਪਰਟੀ ਦੇ ਕਾਰੋਬਾਰੀਆਂ ਵਿੱਚ ਜਾਣਿਆ ਪਛਾਣਿਆ ਨਾਮ ਬਣ ਗਿਆ। ਇੱਥੋਂ ਹੀ Gopal Kanda ਨੇ ਮੋਟਾ ਪੈਸਾ ਬਣਾਇਆ। ਸੋਚੋ, Sirsa ਦਾ ਇੱਕ ਆਮ ਦੁਕਾਨਦਾਰ ਕਿੰਨਾ ਦਿਮਾਗ ਰੱਖਦਾ ਸੀ। ਆਪਣੇ ਕਾਰੋਬਾਰ ਤੋਂ ਇੰਨਾ ਪੈਸਾ ਬਣਾਇਆ ਕਿ ਸਾਲ 2007 ਵਿੱਚ ਕਾਂਡਾ ਅਤੇ ਉਹਨਾਂ ਦੇ ਭਰਾ ਨੇ ਆਪਣੀ Airlines ਕੰਪਨੀ ਸ਼ੁਰੂ ਕੀਤੀ। ਇਸ ਦਾ ਨਾਮ ਆਪਣੇ ਪਿਤਾ ਦੇ ਨਾਂ ਤੇ ਰੱਖਿਆ MDLR Airlines. ਪੂਰਾ ਨਾਮ ਮੁਰਲੀਧਰ ਲਖਰਾਮ ਸੀ। ਪਰ Gopal Kanda ਦੀ Airlines ਕੰਪਨੀ ਸਿਰਫ 2 ਸਾਲ ਤੱਕ ਹੀ ਉਡਾਨ ਭਰ ਸਕੀ ਅਤੇ 2009 ਵਿੱਚ ਇਸ ਨੂੰ ਬੰਦ ਕਰਨਾ ਪਿਆ। Airlines ਨਾਲ ਜੁੜਿਆ ਇੱਕ ਕਿੱਸਾ ਵੀ ਦੱਸਾਂਗਾ ਜੋ ਕਾਂਡਾ ਦੇ ਲਈ ਬੁਰਾ ਸੁਪਨਾ ਸਾਬਤ ਹੋਇਆ।
ਕਾਂਡਾ ਬ੍ਰਦਰਸ ਨੇ Casino ਵੀ ਖੋਲ੍ਹਿਆ, ਉਹ ਵੀ ਗੋਆ ਵਿੱਚ। Golden Globe Hotels Private Limited ਦੇ ਤਹਿਤ ਗੋਆ ਵਿੱਚ ਆਲੀਸ਼ਾਨ Casino ਬਿਜ਼ਨਸ ਵਿੱਚ ਪੈਰ ਧਰਿਆ। Casino ਦਾ ਨਾਂ ਰੱਖਿਆ ਗਿਆ ਬਿਗ ਡੈਡੀ। ਅੱਗੇ ਚੱਲਦੇ ਹਾਂ। ਸਾਲ ਆਇਆ 2009। Gopal Kanda ਦੀ ਇੱਛਾ ਸਿਆਸਤ ਵਿੱਚ ਜਾਣ ਦੀ ਹੋਈ। ਕਾਂਡਾ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਵਿਧਾਨ ਸਭਾ ਚੋਣਾਂ ਵਿੱਚ ਜਿੱਤ ਹਾਸਲ ਕੀਤੀ ਅਤੇ ਭੁਪਿੰਦਰ ਸਿੰਘ ਹੁੱਡਾ ਦੀ ਸਰਕਾਰ ਵਿੱਚ ਮੰਤਰੀ ਬਣ ਗਏ, ਕਿਉਂਕਿ ਉਹਨਾਂ ਨੂੰ ਕਾਂਡਾ ਦਾ ਸਮਰਥਨ ਹਾਸਲ ਹੋਇਆ ਸੀ। ਇਹ ਗੱਲ ਬੜੀ ਅਜੀਬ ਸੀ ਕਿ ਪਹਿਲੀ ਵਾਰ ਚੋਣ ਲੜਨ ਵਾਲਾ ਸ਼ਖਸ ਜਿੱਤਿਆ ਅਤੇ ਹਰਿਆਣਾ ਵਿੱਚ ਮੰਤਰੀ ਵੀ ਬਣ ਗਿਆ। ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਇੱਕ ਵੱਡੀ ਮੁਸੀਬਤ ਕਾਂਡਾ ਦੀ ਉਡੀਕ ਕਰ ਰਹੀ ਸੀ। Gopal Kanda airlines company MDLR airlines ਵਿੱਚ ਗੀਤਿਕਾ ਸ਼ਰਮਾ ਨਾਂ ਦੀ ਇੱਕ ਏਅਰ ਹੋਸਟਸ ਸੀ। ਸ਼ੁਰੂਆਤ ਵਿੱਚ ਉਹ ਏਅਰਲਾਈਨਸ ਵਿੱਚ ਟ੍ਰੇਨੀ ਕੈਬਿਨ ਕਰੂ ਮੈਂਬਰ ਬਣੀ। ਕੰਪਨੀ ਨਾਲ ਜੁੜਨ ਵੇਲੇ ਗੀਤਿਕਾ ਦੀ ਉਮਰ 17.5 ਸਾਲ ਦੀ ਸੀ। ਨਾਬਾਲਗ ਗੀਤਿਕਾ ਨੂੰ 6 ਮਹੀਨੇ ਬਤੌਰ ਟ੍ਰੇਨੀ ਕੰਮ ਕਰਨਾ ਪਿਆ। ਸਾਲ 2008 ਵਿੱਚ ਗੀਤਿਕਾ ਨੂੰ ਤਰੱਕੀ ਮਿਲੀ, ਉਸ ਨੂੰ ਸੀਨੀਅਰ ਕੈਬਿਨ ਕਰੂ ਬਣਾ ਦਿੱਤਾ ਗਿਆ। ਉਸ ਤੋਂ ਅਗਲੇ ਸਾਲ ਤਾਂ ਕੰਪਨੀ ਹੀ ਬੰਦ ਹੋ ਗਈ। ਇਸ ਤੋਂ ਬਾਅਦ ਸਮਾਂ ਆਇਆ 5 ਅਗਸਤ 2012 ਦਾ। ਏਅਰ ਹੋਸਟੈਸ ਗੀਤਿਕਾ ਸ਼ਰਮਾ ਨੇ ਦਿੱਲੀ ਦੇ ਆਪਣੇ ਘਰ ਵਿੱਚ ਖੁਦਕੁਸ਼ੀ ਕਰ ਲਈ। ਮੌਕੇ ਤੋਂ ਇੱਕ ਸੁਸਾਈਡ ਨੋਟ ਬਰਾਮਦ ਹੋਇਆ। ਇਸ ਸੁਸਾਈਡ ਨੋਟ ਵਿੱਚ ਗੀਤਿਕਾ ਨੇ Gopal Kanda ਅਤੇ ਇੱਕ ਔਰਤ ਅਰੁਣਾ ਚੱਡਾ ਦਾ ਜ਼ਿਕਰ ਕੀਤਾ ਸੀ। ਲਿਖਿਆ ਸੀ, Gopal Kanda ਤੋਂ ਪਰੇਸ਼ਾਨ ਹੋ ਕੇ ਆਪਣੀ ਜਾਨ ਦੇ ਰਹੀ ਹਾਂ। ਇਸ ਵਿੱਚ ਸਰੀਰਕ ਸ਼ੋਸ਼ਣ ਦਾ ਵੀ ਇੱਕ ਵੱਡਾ ਇਲਜ਼ਾਮ ਸੀ। ਗੀਤਿਕਾ ਦੀ ਖੁਦਕੁਸ਼ੀ ਦੇ 6 ਮਹੀਨੇ ਬਾਅਦ ਉਸ ਦੀ ਮਾਂ ਨੇ ਵੀ ਖੁਦਕੁਸ਼ੀ ਕਰ ਲਈ ਸੀ। ਗੀਤਿਕਾ ਦੀ ਮਾਂ ਨੇ ਵੀ ਸੁਸਾਈਡ ਨੋਟ ਛੱਡਿਆ। ਉਸ ਵਿੱਚ ਵੀ ਕਥਿਤ ਤੌਰ ਤੇ Gopal Kanda ਦਾ ਨਾਮ ਲਿਖਿਆ ਹੋਇਆ ਸੀ। Gopal Kanda ਨੂੰ ਅਸਤੀਫਾ ਦੇਣਾ ਪਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। Gopal Kanda ਨੂੰ ਕਰੀਬ 18 ਮਹੀਨੇ ਜੇਲ੍ਹ ਵਿੱਚ ਬਿਤਾਉਣੇ ਪਏ ਅਤੇ ਮਾਰਚ 2014 ਵਿੱਚ ਕੋਰਟ ਨੇ ਕਾਂਡਾ ਨੂੰ ਜ਼ਮਾਨਤ ਦੇ ਦਿੱਤੀ। ਜੇਲ੍ਹ ਤੋਂ ਬਾਹਰ ਆ ਕੇ Gopal Kanda ਨੇ ਹਰਿਆਣਾ ਲੋਕਹਿਤ ਨਾਂ ਦੀ ਸਿਆਸੀ ਪਾਰਟੀ ਬਣਾਈ। ਚੋਣਾਂ ਆ ਗਈਆਂ ਸਨ। Sirsa ਤੋਂ ਹੀ 2014 ਦੀਆਂ ਵਿਧਾਨ ਸਭਾ ਚੋਣਾਂ ਲੜੀਆਂ, ਪਰ ਇਨੈਲੋ ਦੇ ਉਮੀਦਵਾਰ ਤੋਂ ਹਾਰ ਗਏ। ਸਾਲ 2019 ਦੀ ਵਿਧਾਨ ਸਭਾ ਚੋਣ ਵੀ ਆਈ। Gopal Kanda ਫਿਰ ਚੋਣਾਂ ਲੜੇ, ਜਿੱਤੇ ਅਤੇ ਵਿਧਾਨ ਸਭਾ ਪਹੁੰਚੇ। ਜਿੱਤ ਤੋਂ ਬਾਅਦ ਕਾਂਡਾ ਨੇ ਬਿਨਾਂ ਸ਼ਰਤ bjp ਨੂੰ ਸਮਰਥਨ ਦਿੱਤਾ, ਪਰ ਗੀਤਿਕਾ ਸ਼ਰਮਾ ਵਾਲਾ ਕੇਸ ਹੁਣ ਵੀ ਉਹਨਾਂ ਦਾ ਪਿੱਛਾ ਨਹੀਂ ਛੱਡ ਰਿਹਾ ਸੀ। ਕਾਨੂੰਨੀ ਲੜਾਈ ਚੱਲਦੀ ਰਹੀ। 11 ਸਾਲ ਲੰਬੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ 2023 ਵਿੱਚ ਦਿੱਲੀ ਦੀ ਅਦਾਲਤ ਨੇ Gopal Kanda ਨੂੰ ਗੀਤਿਕਾ ਸ਼ਰਮਾ ਵਾਲੇ ਕੇਸ ਵਿੱਚ ਬਰੀ ਕਰ ਦਿੱਤਾ।
ਮਾਮਲੇ ਵਿੱਚ ਮੁਲਜ਼ਮ ਅਰੁਣਾ ਚੱਡਾ ਵੀ ਬਰੀ ਹੋ ਗਈ। ਹੁਣ ਕਾਂਡਾ ਫੇਰ ਤਿਆਰ ਨੇ ਚੋਣਾਂ ਦੇ ਲਈ। ਫੇਰ ਤੋਂ Sirsa ਦੀ ਸੀਟ ਤੋਂ ਵਿਧਾਨ ਸਭਾ ਜਾਣ ਦੇ ਲਈ ਸਿਆਸੀ ਗੁਣਾ ਗਣਿਤ ਜਾਰੀ ਹੈ।